ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਦਸਵੰਧ ਕੱਢਣਾ ਕਿਉਂ ਜ਼ਰੂਰੀ ਹੈ ਤੇ ਆਪਾਂ ਦਸਵੰਧ ਕਿਵੇਂ ਕੱਢ ਸਕਦੇ ਹਾਂ। ਸਾਧ ਸੰਗਤ ਜੀ, ਆਪਾਂ ਦੋ ਤਰੀਕਿਆਂ ਨਾਲ ਦਸਵੰਧ ਕੱਢ ਸਕਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਦਸਵੰਧ ਕੱਢ ਸਕਦੇ ਹਾਂ। ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਸਮਾਂ ਉਸ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਲਈ ਜ਼ਰੂਰ ਕੱਢੋ। ਸਾਧ ਸੰਗਤ ਜੀ, ਜੇਕਰ ਜ਼ਿਆਦਾ ਸਮਾਂ ਨਹੀਂ ਕੱਢ ਸਕਦੇ ਤਾਂ ਤੁਸੀਂ ਥੋੜ੍ਹੇ ਤੋਂ ਸ਼ੁਰੂਆਤ ਕਰ ਲਓ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਛੋਟੇ ਤੋਂ ਹੀ ਹੁੰਦੀ ਹੈ। ਸਾਧ ਸੰਗਤ ਜੀ, ਥੋੜ੍ਹੇ ਤੋਂ ਬਹੁਤਾ ਤਾਂ ਉਸ ਵਾਹਿਗੁਰੂ ਨੇ ਆਪੇ ਕਰ ਦੇਣਾ ਹੈ। ਸਾਧ ਸੰਗਤ ਜੀ, ਤੁਸੀਂ ਨੇਮ ਬਣਾ ਲਓ ਕਿ ਰੋਜ਼ਾਨਾ ਮੈਂ ਇੰਨਾ ਟਾਈਮ ਉਸ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਨਾ ਏ। ਸਾਧ ਸੰਗਤ ਜੀ, ਤੁਹਾਨੂੰ ਸ਼ੁਰੂ ਤੋਂ ਟਾਈਮ ਕੱਢਣਾ ਥੋੜ੍ਹਾ ਔਖਾ ਲੱਗੇਗਾ, ਪਰ ਜਿਵੇਂ ਹੀ ਤੁਸੀਂ ਸਿਮਰਨ ਕਰਨਾ ਸ਼ੁਰੂ ਕਰੋਗੇ, ਤੁਸ ਤੁਹਾਡਾ ਮਨ ਆਪਣੇ ਆਪ ਉਸ ਪਰਮਾਤਮਾ ਨਾਲ ਜੁੜਦਾ ਜਾਏਗਾ, ਕਿਉਂਕਿ ਉਸ ਵਾਹਿਗੁਰੂ ਦੀ ਤੁਹਾਡੇ ਤੇ ਕਿਰਪਾ ਹੁੰਦੀ ਜਾਏਗੀ। ਸਾਧ ਸੰਗਤ ਜੀ, ਇਹ ਆਪਣੇ ਵੱਲੋਂ ਉਸ ਪਰਮਾਤਮਾ ਦੇ ਲਈ ਕੱਢਿਆ ਗਿਆ ਸਭ ਤੋਂ ਵੱਡਾ ਦਸਵੰਧ ਗਿਣਿਆ ਜਾਂਦਾ ਹੈ। ਸਾਧ ਸੰਗਤ ਜੀ, ਦੂਜਾ ਤਰੀਕਾ, ਆਪਾਂ ਆਪਣੀ ਕਮਾਈ ਵਿੱਚੋਂ ਕੁਝ ਹਿੱਸਾ ਮਾਇਆ ਦਾ ਜਾਂ ਉਸ ਨਾਲ ਕੋਈ ਵੀ ਵਸਤੂ ਖਰੀਦ ਕੇ ਗੁਰੂ ਘਰ ਭੇਂਟ ਕਰ ਸਕਦੇ ਹਾਂ ਜਾਂ ਕਿਸੇ ਗਰੀਬ ਜਾਂ ਲੋੜਵੰਦ ਨੂੰ ਦਾਨ ਕਰ ਸਕਦੇ ਹਾਂ, ਤਾਂ ਜੋ ਆਪਣੇ ਵੱਲੋਂ ਕੀਤਾ ਹੋਏ ਦਾਨ ਦਾ ਫਲ ਆਪਾਂ ਨੂੰ ਮਿਲ ਸਕੇ। ਸਾਧ ਸੰਗਤ ਜੀ, ਜ਼ਰੂਰੀ ਨਹੀਂ ਕਿ ਦਸਵੰਧ ਦੀ ਰਾਸ਼ੀ ਆਪਾਂ ਗੁਰੂ ਘਰ ਹੀ ਭੇਂਟ ਕਰਨੀ ਹੁੰਦੀ ਹੈ। ਸਾਧ ਸੰਗਤ ਜੀ, ਬਹੁਤ ਗਰੀਬ ਤੇ ਬੇਸਹਾਰਾ ਲੋਕ ਹੁੰਦੇ ਹਨ ਜਿਨ੍ਹਾਂ ਦੀ ਮਦਦ ਕਰਨ ਵਾਲਾ ਕੋਈ ਨਹੀਂ ਹੁੰਦਾ। ਆਪਾਂ ਆਪਣੀ ਦਸਵੰਧ ਦੀ ਰਾਸ਼ੀ ਉੱਥੇ ਵੀ ਲਗਾ ਸਕਦੇ ਹਾਂ ਤਾਂ ਜੋ ਉਹਨਾਂ ਗਰੀਬਾਂ ਦੀ ਮਦਦ ਹੋ ਸਕੇ। ਸਾਧ ਸੰਗਤ ਜੀ, ਆਪਣਾ ਦਸਵੰਧ ਕੱਢ ਕੇ ਤੇ ਉਸ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਕੇ ਕਿ ਹੇ ਵਾਹਿਗੁਰੂ, ਮੇਰੇ ਵੱਲੋਂ ਕੱਢਿਆ ਗਿਆ ਦਸਵੰਧ ਮੈਂ ਇਸ ਕੰਮ ਤੇ ਲਗਾ ਰਿਹਾ ਹਾਂ, ਮੈਂ ਇਹਨਾਂ ਲੋੜਵੰਦਾਂ ਦੀ ਮਦਦ ਕਰ ਰਿਹਾ ਹਾਂ, ਤਾਂ ਸਾਧ ਸੰਗਤ ਜੀ, ਸਮਝ ਲਓ ਤੁਹਾਡਾ ਦਸਵੰਧ ਉਸ ਪਰਮਾਤਮਾ ਦੇ ਘਰੇ ਪਹੁੰਚ ਗਿਆ ਹੈ। ਸਾਧ ਸੰਗਤ ਜੀ, ਇੱਕ ਖਾਸ ਗੱਲ, ਦਸਵੰਧ ਕੱਢਦੇ ਸਮੇਂ ਕਦੇ ਵੀ ਹੰਕਾਰ ਨਾ ਕਰਿਆ ਕਰੋ, ਕਿਉਂਕਿ ਬਹੁਤੇ ਲੋਕ ਅੱਜ ਕੱਲ੍ਹ ਜਦੋਂ ਵੀ ਕੋਈ ਵੀ ਦਾਨ ਕਰਦੇ ਹਨ ਤਾਂ ਉਹਨਾਂ 'ਚ ਹੰਕਾਰ ਆ ਜਾਂਦਾ ਹੈ। ਆਪਾਂ ਅੱਜ ਕੱਲ੍ਹ ਦੇਖਦੇ ਹਾਂ, ਜਦੋਂ ਵੀ ਕੋਈ ਬੰਦਾ ਕਿਸੇ ਗਰੀਬ ਨੂੰ ਕੋਈ ਚੀਜ਼ ਦਾਨ ਕਰਦਾ ਏ ਤਾਂ ਉਦੋਂ ਹੀ ਉਹ ਆਪਣੀ ਫੋਟੋ ਕਲਿੱਕ ਕਰ ਲੈਂਦਾ ਏ, ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰ ਲੈਂਦਾ ਹੈ ਵੀ ਮੈਂ ਤਾਂ ਬਹੁਤ ਵੱਡਾ ਕਾਰਜ ਕੀਤਾ ਹੈ, ਮੈਂ ਇਸ ਬੰਦੇ ਨੂੰ ਆਹ ਕੁਛ ਦਾਨ ਕੀਤਾ ਹੈ।
ਸਾਧ ਸੰਗਤ ਜੀ, ਇੱਦਾਂ ਦਾ ਕੰਮ ਨਹੀਂ ਕਰਨਾ, ਆਪਾਂ ਆਪਣੇ ਦਾਨ ਨੂੰ ਗੁਪਤ ਹੀ ਰੱਖਣਾ ਹੈ। ਸਾਧ ਸੰਗਤ ਜੀ, ਕਿਉਂਕਿ ਆਪਾਂ ਉਸ ਪਰਮਾਤਮਾ ਦੇ ਦਿੱਤੇ ਹੋਏ ਵਿੱਚੋਂ ਹੀ ਤਾਂ ਕੁਝ ਹਿੱਸਾ ਕੱਢ ਰਹੇ ਹਾਂ। ਆਪਾਂ ਨੂੰ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਏ ਕਿ ਉਸਨੇ ਆਪਾਂ ਨੂੰ ਇੰਨੇ ਜੋਗਰੇ ਕੀਤਾ ਕਿ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਆਪਾਂ ਕਿਸੇ ਨੂੰ ਕੁਝ ਵੀ ਦਾਨ ਕਰਕੇ ਕੋਈ ਵੀ ਫੋਟੋ ਕਲਿੱਕ ਕਰਕੇ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ, ਤਾਂ ਜਦੋਂ ਵੀ ਕਿਤੇ ਵੀ ਉਹ ਗਰੀਬ ਬੰਦਾ ਦੇਖ ਲੈਂਦਾ ਹੈ ਤਾਂ ਉਸ ਨੂੰ ਇਹ ਅਹਿਸਾਸ ਜ਼ਰੂਰ ਹੁੰਦਾ ਹੈ ਕਿ ਮੈਂ ਜੇ ਮੈਂ ਗਰੀਬ ਨਾ ਹੁੰਦਾ ਤਾਂ ਅੱਜ ਮੇਰੀ ਇਹ ਫੋਟੋ ਇਸ ਤਰ੍ਹਾਂ ਨਾ ਪਈ ਹੁੰਦੀ। ਕਿਉਂਕਿ ਸਾਧ ਸੰਗਤ ਜੀ, ਦੇਣ ਵਾਲਾ ਤਾਂ ਉਹ ਪਰਮਾਤਮਾ ਏ, ਆਪਾਂ ਤਾਂ ਇੱਕ ਬਸ ਜ਼ਰੀਆ ਹਾਂ ਜਿਹਦੇ ਰਾਹੀਂ ਉਹ ਪਰਮਾਤਮਾ ਪਹੁੰਚਾ ਰਿਹਾ ਹੈ। ਕਿਉਂਕਿ ਸਾਧ ਸੰਗਤ ਜੀ, ਦਸਵੰਧ ਕੱਢਣ ਨਾਲ ਗੁਰੂ ਘਰ ਨਾਲ ਸਾਂਝ ਵੱਧਦੀ ਹੈ। ਸਾਧ ਸੰਗਤ ਜੀ, ਸ਼ਰਧਾ ਨਾਲ ਕੱਢਿਆ ਹੋਇਆ ਤਾਂ ਇੱਕ ਪੈਸਾ ਵੀ ਉਸ ਪਰਮਾਤਮਾ ਲਈ ਕਰੋੜਾਂ ਵਰਗਾ ਹੁੰਦਾ ਹੈ। ਇਹ ਸਾਧ ਸੰਗਤ ਜੀ, ਉਹ ਪਰਮਾਤਮਾ ਆਪਣੇ ਵੱਲੋਂ ਕੱਢੇ ਹੋਏ ਦਸਵੰਧ ਦੀ ਰਕਮ ਨਹੀਂ ਦੇਖਦਾ, ਉਹ ਆਪਣੇ ਕੱਢੇ ਹੋਏ ਦਸਵੰਧ ਵਿੱਚ ਆਪਣੀ ਸ਼ਰਧਾ ਦੇਖਦਾ ਹੈ, ਕਿੰਨੀ ਸੱਚੀ ਤੇ ਕਿੰਨੀ ਸੁੱਚੀ ਹੈ। ਸਾਧ ਸੰਗਤ ਜੀ, ਜੇਕਰ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੈ, ਆਪਣਾ ਜੀਵਨ ਖੁਸ਼ਹਾਲ ਹੈ, ਆਪਾਂ ਆਪਣੀ ਲਾਈਫ ਵਿੱਚ ਬਹੁਤ ਤਰੱਕੀ ਕਰ ਰਹੇ ਹਾਂ, ਤਾਂ ਆਪਾਂ ਨੂੰ ਆਪਣੇ ਪੈਸੇ ਦਾ ਗਲਤ ਯੂਜ਼ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਅੱਜ ਕੱਲ੍ਹ ਲੋਕ ਬਹੁਤ ਦਿਖਾਵਾ ਕਰ ਰਹੇ ਹਨ। ਜਿਵੇਂ ਕਿ ਸਾਧ ਸੰਗਤ ਜੀ, ਜਦੋਂ ਵੀ ਆਪਣੇ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਹੈ ਜਾਂ ਆਪਣਾ ਜਨਮ ਦਿਨ ਹੁੰਦਾ ਹੈ ਜਾਂ ਕੋਈ ਮੈਰਿਜ ਐਨੀਵਰਸਰੀ ਹੁੰਦੀ ਹੈ, ਤਾਂ ਆਪਾਂ ਕੇਕ ਲਿਆਉਂਦੇ ਹਾਂ, ਫਰੈਂਡਸ ਨੂੰ ਇਨਵਾਈਟ ਕਰਦੇ ਹਾਂ ਅਤੇ ਆਪਾਂ ਕਾਫੀ ਸ਼ੋਰ ਸ਼ਰਾਬਾ ਕਰਦੇ ਹਾਂ ਅਤੇ ਪੈਸਾ ਵੀ ਬਹੁਤ ਖਰਚ ਕਰਦੇ ਹਾਂ। ਪਰ ਸਾਧ ਸੰਗਤ ਜੀ, ਆਪਾਂ ਇਹ ਨਹੀਂ ਸੋਚਦੇ ਕਿ ਆਪਾਂ ਨੂੰ ਇਹਦੇ ਵਿੱਚੋਂ ਮਿਲੇਗਾ ਕੀ। ਸਾਧ ਸੰਗਤ ਜੀ, ਇਹ ਚੀਜ਼ਾਂ ਵੀ ਜ਼ਰੂਰੀ ਹਨ, ਕਰੋ, ਪਰ ਇਸ ਦੇ ਨਾਲ ਨਾਲ ਉਸ ਪਰਮਾਤਮਾ ਦੇ ਘਰੇ ਵੀ ਆਪਣੀ ਹਾਜ਼ਰੀ ਜ਼ਰੂਰ ਭਰੋ। ਜਿਵੇਂ ਕਿ ਜਦੋਂ ਵੀ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਹੈ ਜਾਂ ਆਪਣੀ ਕੋਈ ਹੋਰ ਪਾਰਟੀ ਹੁੰਦੀ ਹੈ, ਤਾਂ ਉਸ ਵਾਹਿਗੁਰੂ ਦੇ ਪਰਮਾਤਮਾ ਦੇ ਘਰੇ ਜਾ ਕੇ ਦੇਗ ਕਰਾ ਕੇ ਅਰਦਾਸ ਕਰਵਾਓ ਕਿ ਵਾਹਿਗੁਰੂ ਸਾਡੇ ਤੇ ਆਉਣ ਵਾਲੇ ਜਾਂ ਸਾਡੇ ਬੱਚੇ ਤੇ ਆਉਣ ਵਾਲੇ ਸਾਰੇ ਕਸ਼ਟ ਦੂਰ ਕਰੀਂ ਤੇ ਸਾਨੂੰ ਤਰੱਕੀਆਂ ਬਖਸ਼ੀਂ, ਤੰਦਰੁਸਤੀਆਂ ਬਖਸ਼ੀਂ, ਤੇ ਕੁਝ ਹਿੱਸਾ ਦਾਨ ਕਰੋ ਜੋ ਤੁਹਾਨੂੰ ਅਸੀਸਾਂ ਮਿਲਣ, ਤੁਹਾਡੇ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੰਮ ਆਉਣ। ਕਿਉਂਕਿ ਸਾਧ ਸੰਗਤ ਜੀ, ਗਰੀਬ ਦੀ ਦਿੱਤੀ ਹੋਈ ਅਸੀਸ ਕਦੇ ਖਾਲੀ ਨਹੀਂ ਜਾਂਦੀ। ਤੇ ਜਿਹੜੇ ਆਪਾਂ ਇਸ ਤਰ੍ਹਾਂ ਪਾਰਟੀਆਂ ਕਰਕੇ ਫਰੈਂਡ ਸੱਦਦੇ ਹਾਂ, ਉਹ ਤਾਂ ਆਪਾਂ ਨੂੰ ਸਿਰਫ ਗਿਫਟ ਹੀ ਦੇ ਕੇ ਜਾਂਦੇ ਹਨ, ਜਿਹੜੇ ਕਿ ਆਪਣੇ ਰੋਜ਼ਾਨਾ ਜੀਵਨ ਵਿੱਚ ਯੂਜ਼ ਹੁੰਦੇ ਹਨ, ਉਹ ਤਾਂ ਆਪਾਂ ਕਿਤੋਂ ਵੀ ਲੈ ਸਕਦੇ ਹਾਂ। ਸੋ ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ। ਜੇਕਰ ਕੋਈ ਗਲਤੀ ਹੋਏ ਤਾਂ ਮਾਫੀ ਬਖਸ਼ਣਾ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।